ਮੇਰੀ ਸੁਣ ਲੈ ਗੱਲ, ਜੇ ਮੇਰੀ ਮੈਡਮਾਂ ਸਾਹਮਣੇ ਉੱਥੇ ਕਰਨੀ ਨਾ ਬੇਇੱਜ਼ਤੀ ਤਾਂ ਮੈਂ ਨਹੀਂ ਉਹ ਜਾਣਾ ਜੁਨਾ।
ਕਰਨੀ ਮੇਰਾ ਪੁੱਤ ਤੇ ਮਜੀਠੀਆ ਵਾ।
ਬਾਹਰ ਪਤਾ ਮੈਨੂੰ ਕਿੰਨੀਆਂ ਟੀਚਰਾਂ ਕਰਦੇ ਆ, ਉਹ ਲਵ ਜਾਣੀ ਮਾਨ ਕਾਲਾ ਜਿਹਾ।
ਨਾ ਨਾ ਪੁੱਤ, ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਵੇਖੀ ਜਾਈ ਤੇਰੇ ਸਕੂਲੇ ਕਰਦਾ ਕੀ ਆ ਮੈਂ। ਤੇ ਜੂੜੀ ਜੀ ਵਲੇਟ ਗਾ ਦਵਾ ਦਵਾ ਚੱਲੀਏ, ਉੱਥੇ ਡੀਕਣ ਦੀਆਂ ਮੈਡਮਾਂ ਵਿਚਾਰੀਆਂ ਸਾਰੀਆਂ।
ਚਾਚਾ, ਸਕੂਲੇ ਜਾਵੇਂਗਾ ਮੇਰੇ ਨਾਲ?
ਨਹੀਂ, ਤੇਰਾ ਪਿਓ ਕਿੱਥੇ ਆ?
ਉਹ ਤਾਂ ਕੰਪਨੀ ਚਲ ਗਿਆ ਵਾ।
ਚੱਲ ਯਾਰ, ਫਿਰ ਚੱਲੀ ਜਾਣੇ ਯਾਰ।
ਹੈਲੋ।
ਲਵ ਦੇ ਘਰ ਬੋਲਦੇ?
ਸਕੂਲੋਂ ਬੋਲਣ ਦੇ? ਹਾਂਜੀ ਹਾਂਜੀ ਮੈਡਮ।
ਅੱਜ ਉਹਦਾ ਰਿਜ਼ਲਟ ਹੀ ਤੇ ਉਹਨੂੰ ਜਲਦੀ ਲੈ ਕੇ ਸਕੂਲ ਪਹੁੰਚੋ।
ਇਹਨੇ ਕੰਜਰ ਨੇ ਨੀ ਮੈਨੂੰ ਕੋਈ ਵੀ ਦੱਸਿਆ। ਕੋਈ ਨੀ ਕੋਈ ਨੀ, ਮੈਨੂੰ ਲੈ ਕੇ ਆਉਣਾ ਇਹਨੂੰ ਮੈਂ। ਕਿੱਥੇ ਗਿਆ ਵਾ?
ਮੈਨੂੰ ਕੀ ਪਤਾ, ਇੱਥੇ ਤਾਂ ਸਕੂਲੇ ਗਿਆ ਸੀ।
ਤੈਨੂੰ ਨਾ ਕੋ ਪਤਾ ਲੱਗਾ ਉਧਰ ਸਕੂਲੇ ਮੈਡਮ ਮੈਨੂੰ ਫੋਨ ਲਾ ਲਾ ਸਤਾਉਣ ਦੀ ਵੀ ਅੱਜ ਉਹਦਾ ਰਿਜ਼ਲਟ ਆ, ਤੈਨੂੰ ਕੁਛ ਨੀ ਪਤਾ ਲੱਗਦਾ ਇੱਥੇ। ਤੂੰ ਵੇਖ ਨਾਟਕ। ਓਏ, ਮੇਰਾ ਮੁੰਡਾ ਨੀ ਵੇਖਿਆ ਕਿਤੇ?
ਉਹ ਨਹੀਂ ਤਾਇਆ, ਉਹ ਕਾਲੇ ਨਾਲ ਫਿਰਦਾ ਹੁੰਦਾ ਈ ਉਹ।
ਕੁੜੀ ਆ ਵਾ ਕਾਲੇ ਹੋਣਾ ਨਾਲ ਫਿਰਦਾ ਰਹਿੰਦਾ ਈ ਉਹ ਬੱਕਰੀ ਚੋਰਾਂ ਨਾਲ।
ਪਰ ਵੇਲਾ ਉਹਨਾਂ ਨੂੰ ਕੱਖ ਨਾ ਕਹੀ। ਨਹੀਂ, ਮੈਂ ਨਹੀਂ ਫਿਰਦਾ ਉਹਨਾਂ ਨਾਲ, ਲਵ ਨਾਲ ਨਹੀਂ ਫਿਰਦਾ ਕਹਿੰਦਾ।
ਸਹੀ ਗੱਲ ਮੈਡਮ।
ਤੁਹਾਡੇ ਬੱਚੇ ਦਾ ਤੇ ਬਹੁਤ ਬੁਰਾ ਹਾਲ ਆ ਨਾ, ਫੇਲ ਹੀ ਆ, ਡੱਲ ਹੀ ਆ ਨਿਰਾ।
ਮੈਡਮ ਵੇਖੋ, ਅਸੀਂ ਦਿਹਾੜੀ ਦਾ ਕਰਦੇ ਆ, ਫਿਰ ਵੀ ਅਸੀਂ ਕਦੀ ਇਹਨਾਂ ਨੂੰ ਇੱਕ ਕਿਸੇ ਚੀਜ਼ ਤੋਂ ਤਰਸਣ ਨਹੀਂ ਦਿੱਤਾ। ਇੱਕ ਪੈਨ ਮੰਗੇ, ਦੋ ਲਿਆ ਕੇ ਦੇਈਦੇ ਆ।
ਸਾਰੀ ਕਲਾਸ ਮੈਨੂੰ ਪੈਨ ਚੋਰ ਕਹਿੰਦੀ, ਉਹ ਤੇ ਆਂਦਾ ਤਰਸ ਨਹੀਂ ਦਿੱਤਾ ਕਦੀ।
ਪਾਈਆ ਘਿਓ ਲਿਆ ਕੇ ਦਿੱਤਾ ਮੈਡਮ ਇਹਨਾਂ ਨੂੰ।
ਉਹ ਅਸੀਂ ਤੇ ਕਦੀ ਵੇਖਿਆ ਉਹ ਨਹੀਂ, ਕਿੱਥੇ ਲਿਆ ਲੂ ਕੇ ਰੱਖ ਦਿੰਦਾ।
ਤੁਸੀਂ ਤੇ ਬਹੁਤ ਵਧੀਆ ਜੀ, ਤੁਸੀਂ ਤੇ ਬਹੁਤ ਵਧੀਆ ਜੀ। ਨਹੀਂ, ਤੁਹਾਡੀ ਤਾਰੀਫ ਆ। ਕੁੜੀ ਹਵਾ ਕਿੱਥੇ ਮਰ ਗਿਆ ਮੈਂ ਤੇ ਸਾਰਾ ਪਿੰਡ ਦਾ।
ਓਏ ਡੈਡੀ।
ਉਹ ਤੂੰ ਇੱਥੇ ਬੈਠਾ, ਤੈਨੂੰ ਮੈਂ ਸਾਰੇ ਪਿੰਡ 'ਚ ਲੱਭ ਬੈਠਾ ਗੰਦੀਏ ਜਿੰਸੇ। ਹੈਲੋ, ਹਾਂਜੀ ਮੈਡਮ, ਲੱਭ ਗਿਆ ਵਾ, ਆਵੇ ਔਲਗਾ ਮੈਨੂੰ ਲੈ ਕੇ ਤੁਹਾਡੇ ਕੋਲ।
ਤੁਸੀਂ ਹੋ ਤੇ ਗਏ ਜੋ ਅੱਗੇ ਸਕੂਲੋਂ।
ਹੈਂ?
ਉਹ ਤੇ ਕਹਿੰਦੇ ਸੀ ਮੇਰਾ ਪਾਪਾ ਵਾ।
ਕੋਈ ਨਹੀਂ, ਇਹਦੇ ਨਾਲ ਮੈਂ ਗੱਲ ਕਰਦਾ। ਤੂੰ ਦੂਜਾ ਪਿਓ ਬਣਾ ਕੇ ਕਿਹਨੂੰ ਲੈ ਗਿਆ? ਤੇਰੀ ਤੇਰੀ ਓਏ ਹਾਏ ਨਾ ਡਰ ਗਿਆ।